ਉਹ ਕਾਲਿਆਂ ਨਾਲ ਕਾਹਦੇ ਨਾਲ ਲਾਈ ਬੈਠਾ ਯਾਰੀਆਂ। ਉਹ ਯਾਰੀਆਂ ਵੀ ਕਹਿੰਦਾ ਬਾਬਾ ਜਾਨ ਤੋਂ ਪਿਆਰੀਆਂ। ਕਾਲਿਆਂ ਨਾਲ ਕਾਹਦੇ ਨਾਲ ਲਾਈ ਬੈਠਾ ਯਾਰੀਆਂ। ਯਾਰੀਆਂ ਵੀ ਕਹਿੰਦਾ ਬਾਬਾ ਜਾਨ ਤੋਂ ਪਿਆਰੀਆਂ। ਕਰੀ ਜਾਂਦਾ ਬੇੜਾ ਪਾਰ ਸਾਰਿਆਂ ਦਾ ਬਾਬਾ, ਕਿਸੇ ਨੂੰ ਵੀ ਕਰਦਾ ਨੀ ਨਾ। ਬਾਬਾ ਮੇਰਾ ਹੈਂਡ ਗਰਨੇਡ ਵਰਗਾ, ਜਦੋਂ ਵੱਜਦਾ ਆਵਾਜ਼ ਆਉਂਦੀ। ਬਾਬਾ ਮੇਰਾ ਹੈਂਡ ਗਰਨੇਡ ਵਰਗਾ, ਜਦੋਂ ਵੱਜਦਾ ਆਵਾਜ਼ ਆਉਂਦੀ ਠਾ ਠਾ। ਬਾਬਾ ਮੇਰਾ ਹੈਂਡ ਗਰਨੇਡ ਵਰਗਾ, ਜਦੋਂ ਵੱਜਦਾ ਆਵਾਜ਼ ਆਉਂਦੀ ਠਾ। ਆਓ ਸਿਗਰਟਾਂ ਦੇ ਤੂੰ ਮਾਰੇ ਸੂਟੇ, ਲਾਉਣਾ ਏ ਰੋਈਆਂ ਵਿੱਚ ਬੂਟੇ। ਹਾਈ ਗਲੈਰ।
ਬਾਬਾ, ਇੱਕ ਗੱਲ ਹੋਰ ਦੱਸੀ ਕਿ ਜਿਹੜੇ ਤੁਹਾਡੇ ਚਾਚੇ ਨੂੰ ਆਉਂਦੀ ਆ ਘੋਟ, ਭਰਾ ਨੂੰ, ਇਸ ਤੋਂ ਇਲਾਵਾ ਹੋਰ ਕਿਹਨੂੰ ਆਉਂਦੀ ਆ? ਤੁਹਾਡੇ ਚ ਆਉਂਦਾ। ਠੀਕ ਆ ਬਾਬਾ। ਕੀ ਇਹ ਕਿਸੇ ਕੋਈ ਜਨਾਨੀ ਨੂੰ ਵੀ ਕੋਈ ਦਿੱਕਤ ਹੋਣ ਲੱਗ ਜਾਂਦੀ ਸੀ ਬਾਬਾ? ਕਿਸੇ ਦੀ ਹੁੰਦੀ ਹੋਵੇ ਕੋਈ ਦਿੱਕਤ, ਪੌਣ ਘੋਟ ਆਉਣ ਲੱਗ ਜਾਂਦੀ ਸੀ, ਮੈਨੂੰ ਇੰਨੀ ਗੱਲ ਦੱਸ ਦਿਓ। ਇੱਥੇ ਬਾਬਾ ਚੱਲ।
1 2 3 4 ਚੱਕ ਚੱਕ ਚੱਕ। ਆ ਜੀ। ਅਕਲ ਲੁਕੀ ਨਾ ਰਹਿੰਦੀ ਸਾਧ ਮੇਰੇ ਅਮਲੀ ਤੋਂ। ਅਕਲ ਗੁੱਜੀ ਨਾ ਰਹਿੰਦੀ ਸਾਧ ਮੇਰੇ ਅਮਲੀ ਤੋਂ। ਅਕਲ ਲੁਕੀ ਨਾ ਰਹਿੰਦੀ ਸਾਧ ਮੇਰੇ ਅਮਲੀ ਤੋਂ।
ਆਈ
ਕੀ ਬਾਬਾ ਇਹ ਤੁਹਾਡੀ ਜਿਹੜੀ ਭੂਆ ਜੀ ਸੇਵਾ ਕਰਦੀ ਆ ਕਿ ਹੈ ਨਹੀਂ? ਕੀ ਇਹ ਜਨਾਨੀ ਅੱਜ ਵੀ ਸੇਵਾ ਕਰਦੀ ਆ? ਹਾਂ, ਉਹੀ ਪੁੱਛੀ ਇਹਨਾਂ ਨੇ ਵੀ ਕਿ ਹੈ ਹੀ ਨਹੀਂ। ਠੀਕ ਆ ਬਾਬਾ। ਕੀ ਇਹਨਾਂ ਨੂੰ ਕੁਆਰੇ ਹੁੰਦਿਆਂ ਨੂੰ ਵੀ ਦਿੱਕਤ ਪਾਉਂਦੀ ਸੀ? ਠੀਕ ਆ ਬਾਬਾ, ਇੱਥੇ ਬਾਬਾ।
ਧੰਨ ਬਾਬਾ। 1 2 3 4 ਲਿਆ ਵਧਾ ਕੇ ਮਾੜਾ ਜਿਹਾ ਫਿਰ। ਆ ਸਾਰੀ ਦੁਨੀਆ ਕਹਿੰਦੀ ਸਾਧ ਮੇਰੇ ਅਮਲੀ ਤੋਂ, ਆ ਗੱਲ ਲੁਕੀ ਨਾ ਰਹਿੰਦੀ ਸਾਧ ਮੇਰੇ ਅਮਲੀ ਤੋਂ, ਗੱਲ ਲੁਕੀ ਨਾ ਰਹਿੰਦੀ ਸਾਧ ਮੇਰੇ ਅਮਲੀ ਤੋਂ, ਆ ਗੱਲ ਲੁਕੀ ਨਾ ਰਹਿੰਦੀ ਓ ਬਾਬਾ ਮੇਰੇ ਅਮਲੀ ਤੋਂ। ਆਈ
ਹੁਣ ਬਾਬਾ ਗਾਂ ਇਹ ਸੇਵਾ ਕੌਣ ਕਰਦਾ? ਹਾਂਜੀ, ਭੂਆ ਦੀ ਕੁੜੀ ਕਰਦੀ ਆ। ਉਹ ਸਿੰਪਲ ਸਧਾਰਨ ਕਰਦੇ ਆ ਕਿ ਉਹਨਾਂ ਫਿਰ ਵੀ ਘੋਟ ਆਉਂਦੀ ਆ? ਹਾਂਜੀ, ਠੀਕ ਆ। ਕਿੰਨਾ ਟਾਈਮ ਹੋ ਚੱਲਿਆ ਬਾਬਾ? ਇਹ ਰਹਿੰਦੇ ਕਿੱਥੇ ਆ? ਤੁਹਾਡੇ ਕੋਲ ਹੀ ਰਹਿੰਦੇ ਆ ਬਾਬਾ। ਇਹ ਬਣਾਇਆ ਉਦੋਂ ਦੇ ਤਾਂ ਦੀ ਜਾਣ ਦੀ ਬਜਾਏ ਥੱਲੇ ਹੀ ਵੜੇ ਹੋ। ਆਈਆਂ ਨਾ ਬਾਬਾ? ਜੀ ਬਾਬਾ।
ਬਾਈ 1 2 3 4 ਸਟੈਪ ਸਟੈਪ ਸਟੈਪ। ਅੰਦਰ ਦੀ ਗੱਲ ਸੁਣਾ ਦੇ ਆ ਬਾਬਾ ਬੜੇ ਚਿਰਾਂ ਤੋਂ ਆਇਆ, ਦਿਲ ਦੀ ਗੱਲ ਸੁਣਾ ਦੇ ਬਾਬਾ ਬੜੇ ਚਿਰਾਂ ਤੋਂ ਆਇਆ, ਦਿਲ ਦੀ ਗੱਲ ਸੁਣਾ ਦੇ ਬਾਬਾ ਬੜੇ ਚਿਰਾਂ ਤੋਂ ਆਇਆ ਵੇ।
ਕੀ ਬਾਬਾ, ਜਿਹੜੀ ਇਹ ਮਾਤਾ ਪਹਿਲਾਂ ਸੇਵਾ ਕਰਦੀ ਸੀ, ਇਹਨੂੰ ਮੰਨਿਆ ਤੁਸੀਂ? ਇਹ ਪਹਿਲਾਂ ਤੁਹਾਨੂੰ ਦਿਖਾਈ ਵੀ ਦਿੰਦੀ ਸੀ ਬਾਬਾ, ਪਰ ਹੁਣ ਨਹੀਂ ਦਿਖਾਈ ਦਿੰਦੀ ਜਦੋਂ ਦਾ ਇਹ ਗੁਰੂ ਧਾਰਨਾ ਕੀਤੀ ਆ। ਐਂ ਹੈ ਨਾ ਬਾਬਾ? ਮਾਤਾ ਦੀ ਵੱਢ ਕੇ ਸੁੱਖ ਦਿੱਤੀ ਆ ਬਾਬਾ ਕਦੇ? ਮਾਤਾ ਕਾਲਕਾਂ ਦੀ ਵੱਢ ਕੇ ਸੁੱਖ ਦਿੱਤੀ ਆ ਕਦੇ? ਹਾਂ ਬਾਬਾ, ਕਿੰਨਾ ਟਾਈਮ ਹੋ ਚੱਲਿਆ? ਉਸ ਤੋਂ ਬਾਅਦ ਬਾਬਾ, ਉਸ ਤੋਂ ਬਾਅਦ ਕਦੇ ਲਾਈ ਨਹੀਂ ਲਾਈ? ਹਾਂ, ਇੱਕ ਦੋ ਇਹ ਤਿੰਨ ਕਮਰੇ ਕਿੱਥੇ ਆ ਬਾਬਾ? ਵਾਹ ਬਾਬਾ।
1 2 3 4 ਚੱਕ ਪੈਰ ਵੀ ਰੱਖ। ਅੱਕਾ ਸੀਨਾ ਜੋਰੀ ਮੌਜਾਂ ਲਈ ਰੱਖਦਾ, ਅੱਜ ਕੱਲ ਇਲਮ ਦਾ ਮੋਰੀ ਮੌਜਾਂ ਲਾਈ ਰੱਖਦਾ, ਅੱਜ ਕੱਲ ਇਲਮ ਦਾ ਮੋਰੀ ਮੌਜਾਂ ਲਾਈ ਰੱਖਦਾ, ਬਾਬਾ ਕੋਲ ਇਲਮ ਦਾ ਮੋਰੀ ਮੌਜਾਂ ਲਾਈ ਰੱਖਦਾ ਏ।
ਬਾਬਾ, ਇਹ ਕਾਲੂ ਰਾਮ ਨਾਂ ਕਿਹਦਾ? ਕਾਲੂ ਰਾਮ ਕੌਣ ਆ ਬਾਬਾ? ਇਹ ਚਾਚੇ ਦਾ ਮੁੰਡਾ। ਹਾਂ, ਮੇਰੇ ਗੁਰੂ ਦੇ ਨਾਂ ਦੀ ਤਾੜੀ ਮਾਰ ਬਾਬਾ। ਇੱਕ ਨੌਜਵਾਨ ਜਨਾਨੀ ਕੌਣ ਗੁਜ਼ਰੀ ਆ ਬਾਬਾ?
ਇਹ ਤੇਰੇ ਪਰਿਵਾਰ ਦੀ ਹੈ ਨਹੀਂ ਗੀ, ਤੇਰੇ ਖੁਦ ਦੇ ਪਰਿਵਾਰ ਦੀ ਹੈ ਨਹੀਂ, ਇਹ ਬਾਹਰ ਦੀ ਜਨਾਨੀ ਆ। ਕੌਣ ਆ ਬਾਬਾ? ਤੇਰੇ ਆਂਢ ਗੁਆਂਢੀਆਂ ਨਾਲੇ ਕੋਈ ਬਾਹਲੀ ਵਾਟ ਵੀ ਨਹੀਂ। ਨਾ ਨਾ ਬਾਬਾ, ਬੁੱਢੀ ਹੈ ਨਹੀਂ ਕੋਈ, 25-30 ਸਾਲ ਦੇ ਵਿਚਾਲੇ ਵਿਚਾਲੇ ਇੰਨੀ ਕੁ ਉਮਰ ਆ। ਪੇਟ 'ਚ ਦਿੱਕਤ ਕਿਹਦੇ ਉੱਠ ਖੜਦੀ ਆ ਬਾਬਾ? ਪੇਟ 'ਚ ਦਿੱਕਤ ਕਿਹਦੇ ਉੱਠ ਖੜਦੀ ਆ? ਹਾਂ, ਢਿੱਡ ਬਾਬਾ, ਵੱਖੀ 'ਚ ਦਰਦ ਉੱਠਣ ਲੱਗ ਜਾਂਦਾ ਬਾਬਾ, ਉਹਦੇ ਨਾਲ ਨਾਲ ਇੱਕ ਲੱਤ 'ਚ ਵੀ ਦਰਦ ਉੱਠਦਾ। ਇਹ ਕਿਹਦੇ ਉੱਠਦਾ? ਜਵਾਕਾਂ ਦੇ। ਅੱਜ ਬਾਬਾ ਇੱਥੇ।
1 2 3 4 ਚੱਕ ਚੱਕ ਚੱਕ। ਅੱਕਰ ਦਾ ਸੀਨਾ ਜੋਰੀ ਮੌਜਾਂ ਲਾਈ ਰੱਖਦਾ, ਸਾਧ ਕੋਲ ਇਲਮ ਦਾ ਮੋਰੀ ਮੌਜਾਂ ਲਾਈ ਰੱਖਦਾ। ਬਾਬਾ ਕੋਲ ਇਲਮ ਦਾ ਮੋਰੀ ਮੌਜਾਂ ਲਾਈ ਰੱਖਦਾ, ਸਾਧ ਕੋਲ ਇਲਮ ਦਾ ਮੋਰੀ ਮੌਜਾਂ ਲਾਈ ਰੱਖਦਾ ਏ।
ਤੇ ਬਾਬਾ ਸੁਪਨਿਆਂ 'ਚ ਦਬਾਅ ਕਿਹਨੂੰ ਪੈ ਜਾਂਦਾ? ਦਬਾਅ ਇੱਕ ਜਨਾਨੀ ਦਿਖਦੀ ਆ ਬਾਬਾ, ਉਹ ਨਹੀਂ ਦਿੰਦੀ ਆ। ਇਹ ਹੁਣ ਤੂੰ ਨਿਗਾਹ ਮਾਰਨੀ ਆ, ਕੌਣ ਹੈ? 1 2 3, ਤੇਰੇ ਘਰ ਤੋਂ ਕੋਈ ਤੀਜਾ ਘਰ ਬਣਦਾ, ਇੰਨੀ ਨਿਸ਼ਾਨੀ ਮੈਂ ਦੇ ਦਿੰਦਾ। ਠੀਕ ਆ ਬਾਬਾ, ਕੋਈ ਨਹੀਂ, ਯਾਦ ਆ ਜੂਗੀ ਬਾਬਾ, ਤੈਨੂੰ ਪਤਾ ਲੱਗੂ ਫੇਰ ਹੀ ਕੋਈ ਰਾਤ ਕੱਟੀ ਜਾਊ। ਠੀਕ ਹੈ ਜੀ। ਇੱਕ ਦੂਜੀ ਗੱਲ ਹੋਰ ਦੱਸੀ ਬਾਬਾ, ਇਹ ਭਗਵੇਂ ਕੱਪੜਿਆਂ 'ਚ ਕੋਈ ਸਾਧ ਕਿਹਨੂੰ ਵਿਖਾਈ ਦਿੰਦਾ ਸੁਪਨਿਆਂ 'ਚ?
ਨਾ ਬਾਬਾ, ਭਗਵੇਂ ਕੱਪੜਿਆਂ 'ਚ ਕੌਣ ਵੇਖਦਾ ਬਾਬਾ ਇਹ? ਕੀ ਕਿਸੇ ਸਾਧ ਨੂੰ ਮੰਨਦੇ ਆ ਬਾਬਾ? ਹਾਂ, ਫਿਰ ਬਾਬਾ ਜਦੋਂ ਗੱਦੀ 'ਚ ਹੈਗਾ ਤਾਂ ਉਹ ਤਾਂ ਮਾਨਤਾ 'ਚ ਹੀ ਆ ਗਿਆ। ਹੈ ਤਾਂ ਤੁਹਾਡੇ ਪਰਿਵਾਰ 'ਚ ਹੀ ਬਾਬਾ ਹੈ ਤਾਂ। ਠੀਕ ਆ ਬਾਬਾ, ਜਿਹੜਾ ਇਹ ਸਾਧ ਆਉਂਦਾ ਇਹ ਤੇਰੇ ਪਰਿਵਾਰ ਦਾ ਹੀ ਬਣਦਾ। ਇਹ ਗੱਲ ਬਾਬਾ ਮੈਂ ਤੈਨੂੰ ਸ਼ੁਰੂ 'ਚ ਹੀ ਪੁੱਛੀ ਸੀ ਵੀ ਤੁਹਾਡੇ ਸੇਵਾ ਕੌਣ ਕਰਦਾ ਰਿਹਾ, ਕਿਉਂ ਸਭ ਤੋਂ ਪਹਿਲਾਂ ਇਹ ਮੂਹਰੇ ਆਇਆ, ਇਹ ਬਣਦਾ ਵੀ ਤੁਹਾਡੀ ਕੋਈ ਚੌਥੀ ਪੀੜ੍ਹੀ ਦਾ। ਹਾਂ ਬਾਬਾ, ਗਾਂ ਦੀ ਗਾਂ ਆ ਤਾਂ ਗਿਆ, ਹੈ ਤਾਂ ਤੁਹਾਡੇ ਪਰਿਵਾਰ ਦਾ ਹੀ। ਮੰਨ ਗਏ ਭੱਜੀ ਬਾਬਾ ਇੱਥੇ।
ਹਾਂ ਗੁੱਜੇ ਭੇਤ ਬਈ ਖੋਲੇ ਸਾਧ ਤੇਰਾ ਕਮਲਾ, ਸਾਧ ਤੇਰਾ ਕਮਲਾ। ਉਹ ਵਿੱਚ ਗੱਦੀ ਤੇ ਬੋਲੇ ਸਾਧ ਤੇਰਾ ਕਮਲਾ, ਸਾਧ ਤੇਰਾ ਕਮਲਾ। ਕਦੇ ਓ ਜਿਉਂਦਾ ਰਹਿ। ਆ ਜੀਓ। ਉਹ ਗੁੱਜੇ ਭੇਤ ਬਈ ਖੁੱਲ ਸਾਧ ਤੇਰਾ ਕਮਲਾ, ਸਾਧ ਤੇਰਾ ਕਮਲਾ। ਉਹ ਵਿੱਚ ਗੱਦੀ ਤੇ ਬੋਲੇ ਸਾਧ ਤੇਰਾ ਕਮਲਾ, ਸਾਧ ਤੇਰਾ ਕਮਲਾ, ਉਹ ਵਿੱਚ ਗੱਦੀ ਤੇ ਮਿਲੇ ਸਾਧ ਤੇਰਾ ਕਮਲਾ, ਸਾਧ ਤੇਰਾ ਕਮਲਾ, ਉਹ ਵਿੱਚ ਗੱਦੀ ਤੇ ਮਿਲੇ ਸਾਧ ਤੇਰਾ ਕਮਲਾ ਜਿਹਾ ਏ।
ਬਾਬਾ ਇੱਕ ਗੱਲ ਹੋਰ ਦੱਸੀ, ਧੂਣਾ ਕਿੱਥੇ ਲੱਗਿਆ ਸੀ? ਧੂਣਾ ਕਿੱਥੇ ਆ ਬਾਬਾ ਇਹ? ਹਾਂ ਬਾਬਾ, ਇਹ ਚੌਰਸ ਧੂਣਾ ਕਿੱਥੇ ਲੱਗਿਆ? ਮੰਦਰ ਦੇ ਅੱਗੇ ਆ ਬਾਬਾ। ਉਹ ਤਾਂ ਅੱਡ ਗੋਲ ਧੂਣਾ ਆ ਗਿਆ ਬਾਬਾ, ਇਹ ਚੌਰਸ ਧੂਣਾ ਮੇਰੇ ਸਾਹਮਣੇ ਆਇਆ। ਠੀਕ ਆ ਬਾਬਾ, ਮੰਦਰ ਦੇ ਵਿੱਚ ਆ ਇਹ। ਬਾਬਾ ਇੱਕ ਗੱਲ ਦੱਸੀ, ਅਜੀਬ ਜੀ ਗੰਦੀ ਜੀ ਸਮੈਲ ਕਿਹਨੂੰ ਆਉਣ ਲੱਗ ਜਾਂਦੀ ਆ? ਅਜੀਬ ਜੀ ਕੱਚੀ ਜੀ ਸਮੈਲ ਘਰ ਦੇ ਵਿੱਚੋਂ ਅਜੀਬ ਜੀ ਸਮੈਲ ਆਉਣ ਲੱਗ ਜਾਂਦੀ ਕਦੇ ਕਦੇ, ਇਹ ਕਿਹਨੂੰ ਆਉਂਦੀ ਆ? ਹਾਂਜੀ, ਇਹ ਲਗਾਤਾਰ ਬਿਮਾਰੀ ਤੇ ਬਿਮਾਰੀ ਕਿਹਦੇ ਚੱਲੀ ਜਾਂਦੀ ਆ? ਬਾਬਾ ਗਾਣਾ ਦੱਸ ਵੀ, ਇੰਨਾ ਹੀ ਦੱਸ ਦੇ ਵੀ ਹਾਂ ਇਹਨੂੰ ਚੱਲਦੀ ਆ। ਇਹ ਦੰਦਾਂ ਨੂੰ ਦੰਦਾਂ ਖੁਰਕ ਕਿਹਨੂੰ ਪੈ ਗਈ ਹੋ ਗਈ ਸੀ ਕੋਈ ਦੰਦਾਂ ਉੱਠ ਖੜਨੀਆਂ ਸਮਝਦੇ ਹੋ? ਜਵਾਕਾਂ ਦੀ ਮਾਂ ਦੇ ਹੁੰਦੀ ਆ ਬਾਬਾ। ਇਹ ਗੰਦੇ ਬੁਰੇ ਸੁਪਨੇ ਕਿਹਨੂੰ ਆਉਂਦੇ ਆ? ਸੁਪਨਿਆਂ ਦੇ ਵਿੱਚ ਇਹ ਘਰ ਦੇ ਵੜਦੇ ਸੱਜੇ ਹੱਥ ਹੀ ਆ ਬਾਬਾ, ਘਰੋਂ ਵੜਦੇ ਆ ਸੱਜੇ ਹੱਥ ਹੀ ਆਉਂਦੇ ਆ ਨਾ, ਸੱਜੇ ਹੱਥ ਹੀ ਬਣਦੇ ਆ। ਇੱਥੇ ਬਾਬਾ ਇੱਕ ਗੱਲ ਦੱਸੀ, ਮਾਸ ਤੇ ਤਵੀਤ ਕਿਹਨੂੰ ਮਿਲਿਆ ਸੀ? ਜਿਹੜੇ ਹੱਥੋਂ ਦੱਸਿਆ ਵੀ ਘਰੋਂ ਵੜਦੇ ਸੱਜੇ ਹੱਥ ਤੁਹਾਡੇ ਪਸ਼ੂ ਹੁੰਦੇ ਆ, ਤੇ ਮਾਸ ਤੇ ਤਵੀਤ ਕਿਹਨੂੰ ਮਿਲਿਆ ਸੀ? ਇਹ ਗੱਲ ਕੋਈ 2.5 ਤੋਂ 3 ਸਾਲ ਪਹਿਲਾਂ ਦੀ ਆ, ਤੁਹਾਡੀ ਮਾਂ ਨੂੰ ਮਿਲਿਆ ਸੀ। ਹਾਂ ਚੱਲੀ ਬਾਬਾ।
ਹੋ ਗਈ ਸ਼ੌਕੀਨ ਤੇਰੀ ਕਾਲੀ ਕਮਲੀ ਦੀ, ਚੜ ਗਈ ਚੜ ਗਈ ਚੜ ਗਈ ਮੈਨੂੰ ਲੋਰ ਅਮਲੀ ਦੀ, ਚੜ ਗਈ ਚੜ ਗਈ ਚੜ ਗਈ ਮੈਨੂੰ ਲੋਰ ਅਮਲੀ ਦੀ, ਚੜ ਗਈ ਚੜ ਗਈ ਚੜ ਗਈ ਮੈਨੂੰ ਲੋਰ ਅਮਲੀ ਦੀ, ਆ ਚੜ ਗਈ ਚੜ ਗਈ ਚੜ ਗਈ ਮੈਨੂੰ ਲੋਰ ਅਮਲੀ ਦੀ। ਓ ਬੱਲੇ ਬੱਲੇ ਅਮਲੀਆ ਤੇਰੇ ਆ ਫਿਰਦਾ ਮਾਰਦਾ ਗੇੜੇ, ਆ ਬੱਲੇ ਬੱਲੇ ਅਮਲੀਆ ਤੇਰੇ ਆ ਫਿਰਦਾ ਮਾਰਦਾ ਗੇੜੇ। ਹੋ ਗਈ ਸ਼ੌਕੀਨ ਤੇਰੀ ਕਾਲੀ ਕਮਲੀ ਦੀ, ਚੜ ਗਈ ਚੜ ਗਈ ਚੜ ਗਈ ਮੈਨੂੰ ਲੋਰ ਅਮਲੀ ਦੀ, ਚੜ ਗਈ ਚੜ ਗਈ ਚੜ ਗਈ ਮੈਨੂੰ ਲੋਰ ਅਮਲੀ ਦੀ, ਚੜ ਗਈ ਚੜ ਗਈ ਚੜ ਗਈ ਆ ਮੈਨੂੰ ਲੋਰ ਅਮਲੀ ਦੀ।
ਬਾਬਾ, ਇਹ ਤੇਰੇ ਘਰ ਦੇ ਉੱਤੇ ਕੀਤੇ ਕਿਰਾਏ ਦਾ ਵੀ ਬਹੁਤ ਵੱਡਾ ਰੌਲਾ, ਠੀਕ ਹੈ? ਜਦੋਂ ਦੀ ਇਹ ਤੁਸੀਂ ਕੋਈ ਗੁਰੂ ਧਾਰਨਾ ਕੀਤੀ ਜਾਂ ਕੁਝ ਵੀ ਕੀਤਾ, ਉਸ ਤੋਂ ਬਾਅਦ ਤੁਹਾਡੇ ਘਰ ਦਾ ਸਫਾਇਆ ਹੀ ਹੋ ਚੱਲਿਆ। ਕੋਈ ਦੇਵੀ ਦੇਵਤਾ, ਕੋਈ ਤੁਹਾਡਾ ਪਿੱਤਰ ਕੁਝ ਨਹੀਂ ਵਿਖਾਈ ਦਿੰਦਾ ਤੁਹਾਨੂੰ। ਆਈ ਨਾ ਬਾਬਾ? ਉਸ ਤੋਂ ਬਾਅਦ ਹੀ ਇਹ ਸ਼ਰਾਰਤਾਂ ਹੋਈਆਂ, ਉਸ ਤੋਂ ਬਾਅਦ ਹੀ ਦਿੱਕਤਾਂ ਬਣਨ ਲੱਗੀਆਂ। ਆਈ ਨਾ ਬਾਬਾ? ਸੈੱਟ ਕਰਾ ਲਓ, ਠੀਕ ਹੈ ਜੀ। ਖੂਨ ਦਾ ਲਿਬੜਿਆ ਬੰਦਾ ਕਿਹਨੂੰ ਦੇਖਦਾ ਬਾਬਾ? ਐਕਸੀਡੈਂਟ ਚ ਕੌਣ ਮਰਿਆ? ਹੋਰ ਬਾਬਾ ਕੋਈ ਆਂਢ ਗੁਆਂਢ ਦਾ? ਚਲੋ ਠੀਕ ਹੈ ਬਾਬਾ।
ਬਾਬਾ ਇੱਕ ਗੱਲ ਦੱਸੀ, ਇਹ ਨਾਰੀਅਲ ਦੇ ਗਹਿਣਾ ਬੰਨ ਕੇ ਕਿਹਨੇ ਰੱਖ ਰੱਖਿਆ? ਕਾਹਦਾ ਬੰਨਿਆ ਬਾਬਾ? ਕਾਹਦਾ ਬੰਨਿਆ? ਇਹ ਕੋਈ ਬਾਬੇ ਦਾ, ਕੋਈ ਜਸ ਪਾਠ ਦਾ, ਕੋਈ ਦੀਵਾਨ ਦਾ ਬੰਨਿਆ ਸੀਗਾ? ਹਾਂ ਠੀਕ ਹੈ, ਕੰਮ ਹੋਇਆ ਬਾਬਾ? ਫਿਰ ਟਿਕਾਣੇ ਤਾਂ ਲਾਉਣਾ ਸੀ ਬਾਬਾ। ਇਹ ਸਭ ਤੋਂ ਵੱਡੀ ਲੜਕਾਂ ਸੇ ਅੜਦੀ ਆ। ਠੀਕ ਹੈ ਬਾਬਾ, ਤੁਹਾਨੂੰ ਪਤਾ ਵੀ ਆ ਵੀ ਕਾਹਦਾ। ਹਾਂ ਇੰਨੀ ਗੱਲ ਆ ਬਾਬਾ, ਇੰਨੀ ਬਾਤ ਆ ਤੇਰੀ। ਠੀਕ ਹੈ, ਗੱਲਾਂ ਚੰਗੀਆਂ ਲੱਗੀਆਂ ਬਾਬਾ ਜਿਹੜੀਆਂ ਦੱਸੀਆਂ। ਸਾਰਾ ਕੁਝ ਹੋ ਜਾਊਗਾ ਬਾਬਾ, ਟੈਨਸ਼ਨ ਲੈਣ ਦੀ ਲੋੜ ਨਹੀਂ। ਠੀਕ ਹੈ ਜੀ, ਜਿੰਨੀਆਂ ਗੱਲਾਂ ਦੱਸੀਆਂ ਸੱਚੀਆਂ ਬਾਬਾ, ਮੇਰੇ ਗੁਰੂ ਦੇ ਨਾਂ ਦੀ ਤਾੜੀ ਮਾਰ ਦਿਓ ਇੱਕ। ਕੋਈ ਨਹੀਂ, ਬਾਕੀ ਬਹਿ ਕੇ ਗੱਲ ਕਰ ਲਾਂਗੇ। ਠੀਕ ਹੈ, ਤੁਹਾਨੂੰ ਹੱਲ ਵੀ ਸਾਰਾ ਕੁਝ ਦੱਸ ਦਿਆਂਗੇ। ਠੀਕ ਹੈ ਬਾਬਾ। ਬਾਬਾ ਅਘੋਰ ਵਿੱਦਿਆ ਲੱਗੀ ਹੋਈ ਹੈ ਤੇਰੇ ਘਰ ਤੇ, ਅਘੋਰ ਵਿੱਦਿਆ, ਅਘੋਰ ਵਿੱਦਿਆ। ਹਾਂ ਬਾਬਾ ਸਭ ਕੁਝ ਹਟ ਜੂਗਾ, ਜੇ ਹਟਵਾਉਂਗੇ ਤਾਂ ਹਟੂਗਾ, ਇਹ ਆਪੇ ਤਾਂ ਨਹੀਂ ਹਟਦਾ। ਠੀਕ ਹੈ, ਕੋਈ ਨਹੀਂ, ਬਹਿ ਕੇ ਦੱਸ ਦਿਆਂਗੇ ਤੁਹਾਨੂੰ ਬਾਕੀ। ਹਾਂ ਕੋਈ ਗੱਲ ਨਹੀਂ, ਬਾਪੂ ਨੂੰ 100 ਰੁਪਇਆ ਠੇਕੇ ਮੱਥਾ ਪੈ ਜੋ ਗਾਉਣ ਵਾਲੀ ਨੂੰ। ਠੀਕ ਹੈ ਜੀ, ਇੱਧਰ ਵੀ ਦੇਖਦੇ ਸਲਾਮ ਕਰਾ ਦਿਓ।
ਹਾਈ ਓ ਮੇਰੇ ਬਾਬੇ ਨੂੰ ਸਲਾਮਾਂ ਅੱਜ ਆਉਣ ਲੱਗੀਆਂ, ਮੇਰੇ ਬਾਬੇ ਨੂੰ ਸਲਾਮਾਂ ਅੱਜ ਆਉਣ ਲੱਗੀਆਂ, ਗੱਦੀ ਵਾਲੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ ਵੇ।
ਓਏ ਓਏ ਆ ਸੰਗਤਾਂ ਦੁਆਰੇ ਤੇ ਖਲੋਣ ਲੱਗੀਆਂ, ਸੰਗਤਾਂ ਦੁਆਰੇ ਤੇ ਖਲੋਣ ਲੱਗੀਆਂ, ਮੇਰੇ ਬਾਬੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ, ਮੇਰੇ ਬਾਬੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ, ਗੱਦੀ ਵਾਲੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ, ਰਾਜਪੁਰੇ ਵਾਲੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ। ਓ ਗੱਦੀ ਉੱਤੇ, ਓ ਗੱਦੀ ਉੱਤੇ ਆਇਆ ਬਾਬਾ ਧੰਨਵਾਦ ਹੈ ਤੇਰਾ, ਆਈਆਂ ਹੋਈਆਂ ਸੰਗਤਾਂ ਦਾ ਤੂੰ ਪਾਰ ਲਗਾਤਾ ਈ ਬੇੜਾ। ਉਹ ਗੱਦੀ ਉੱਤੇ ਆਇਆ ਬਾਬਾ ਧੰਨਵਾਦ ਹੈ ਤੇਰਾ, ਆਈਆਂ ਹੋਈਆਂ ਸੰਗਤਾਂ ਦਾ ਤੂੰ ਪਾਰ ਲਗਾਤਾ ਈ ਬੇੜਾ। ਓ ਸੰਗਤਾਂ ਦੁਆਰੇ ਤੇ ਖਲੋਣ ਲੱਗੀਆਂ, ਆ ਸੰਗਤਾਂ ਦੁਆਰੇ ਤੇ ਖਲੋਣ ਲੱਗੀਆਂ, ਮੇਰੇ ਬਾਬੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ, ਗੱਦੀ ਵਾਲੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ, ਗੱਦੀ ਵਾਲੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ, ਰਾਜਪੁਰੇ ਵਾਲੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ। ਓ ਬੱਲੇ ਬੱਲੇ ਜੋਗੀਆ ਤੇਰੇ, ਤੂੰ ਕਰਦੇ ਪਾਰ ਨਵੇੜੇ। ਓ ਬੱਲੇ ਬੱਲੇ ਜੋਗੀਆ ਤੇਰੇ, ਤੂੰ ਕਰਦੇ ਪਾਰ ਨਵੇੜੇ। ਓ ਸੰਗਤ ਮਾਰੇ ਤੇ ਖਲੋਣ ਲੱਗੀਆਂ, ਸੰਗਤ ਮਾਰੇ ਤੇ ਖਲੋਣ ਲੱਗੀਆਂ, ਮੇਰੇ ਬਾਬੇ ਨੂੰ ਮੇਰੇ ਬਾਬੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ, ਗੱਦੀ ਵਾਲੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ, ਗੱਦੀ ਵਾਲੇ ਨੂੰ ਸਲਾਮਾਂ ਅੱਜ ਹੋਣ ਲੱਗੀਆਂ ਯਾਰ। ਬੋਲੋ ਸਾਚੇ ਦਰਬਾਰ ਕੀ। ਤਾੜੀ ਮਾਰ ਦੋ ਭਾਈ ਬਾਬਾ ਜੀ ਦੇ ਨਾਂ ਤੇ ਭਾਈ ਸਾਰੀ ਸੰਗਤ।